ਅਸ ਭਰਮ ਮਦਨ ਚਤੁਰਥ ਸੁਵਨ ਜੇ ਦਿਨ ਰੋਸ ਕਰ ਧਾਏ ਹੈ।
ਐਸਾ ਜਿਹੜਾ ਭਰਮ ਗਿਆਨ ਪੈਦਾ ਕਰਨ ਵਾਲਾ ਹੈ, ਭਰਮ ਗਿਆਨ ਦਾ, ਭਰਮ ਗਿਆਨੀ ਨੇ ਬੜੇ ਬੜੇ ਜਿਹੜੇ ਜਿਨ੍ਹਾਂ ਨੇ ਮੱਤਾਂ ਬਣਾਈਆਂ ਨੇ ਨਾ ਮੱਤਾਂ, ਉਹ ਭਰਮ ਗਿਆਨ ਦੇ ਹੈੱਡ ਨੇ। ਬਾਕੀ ਉਹ ਮੱਤਾਂ ਨੂੰ ਮੰਨਣ ਵਾਲੇ ਛੋਟੇ ਭਰਮ ਗਿਆਨੀ ਨੇ। ਜਿਹੜਾ ਸਾਰਿਆਂ 'ਚ ਭਰਮ ਗਿਆਨ ਪੈਦਾ ਕਰਕੇ ਭਰ ਸਕਦਾ ਸਾਰਿਆਂ ਨੂੰ ਭਰਮ ਗਿਆਨ ਨਾਲ, ਸਾਰਿਆਂ ਨੂੰ ਚਤਰ ਉਹ ਹੈ।
ਚੌਥੇ ਤਰ੍ਹਾਂ ਦਾ ਸੁਵਨ, ਅਸ ਭਰਮ ਮਦਨ ਚਤੁਰਥ ਸੁਵਨ
ਹਾਂ, ਚਤੁਰਥ ਚੌਥਾ ਉੱਤੋਂ ਤਿੰਨ ਆ ਗਏ ਨਾ, ਚੌਥੇ ਨੰਬਰ ਦਾ।
ਜੇ ਦਿਨ ਰੋਸ ਕਰ ਧਾਏ ਹੈ।
ਜਿਹੜੇ ਤਿੰਨ ਉੱਤੇ ਨੇ ਤਿੰਨ, ਉਹ ਤੋਂ ਚੌਥਾ ਫਿਰ ਭਰਮ ਆ ਜਾਂਦਾ ਵੱਡਾ।
ਠੀਕ ਹੈ,
ਉਹ ਤਿੰਨੇ ਉਤਲੇ ਇਹਦੇ ਵਿੱਚ ਨੇ ਭਰਮ ਦੇ।
ਜੇ ਦਿਨ ਰੋਸ ਕਰ ਧਾਏ ਹੈ।
ਜਿੱਦਣ ਇਹ ਭਰਮ ਤੁਹਾਡੇ ਭਰਮੇ ਖਿਲਾਫ ਖੜਾ ਹੋ ਗਿਆ, ਭਰਮੇ ਸਵਾਰ ਹੋ ਗਿਆ ਉੱਤੇ, ਉਦਣ ਕੀ ਹੋਊਗਾ?
ਦਲ ਲੂਟ
ਬੁੱਧੀ, ਉਹ ਬੁੱਧੀ ਸਾਰੀ ਹੀ ਨਾਸ ਕਰ ਦਿੰਦਾ, ਪਰ ਹਨੇਰਾ ਕਰ ਦਿੰਦਾ ਅੰਦਰ। ਹਾਂ,
ਦਲ ਲੂਟ ਕੂਟ ਤੁਮਰੋ ਨਿਰਪਤ, ਸੋ ਸਰਬ ਛਿਨਕ ਮਹਿ ਜਾਏ ਹੈ।
ਸਾਰਾ ਹੀ ਤੇਰਾ ਦਲ ਜਿੰਨਾ ਤੇਰੇ ਨਾਲ ਬੰਦੇ ਨੇ ਲੁੱਟ ਕੁੱਟ ਕੇ ਸਾਰਾ ਹੀ ਦਲ ਤੇਤੋਂ ਖੋਹ ਲੈਣਾ ਭਰਮ ਨੇ। ਉਹ ਕਿਵੇਂ ਖੋਇਆ ਸੀ?
ਸਰਬ ਛਿਨਕ ਮਹਿ ਜਾਏ ਹੈ।
ਉਹ ਸਾਰਾ ਹੀ ਖੋਇਆ ਹੋਇਆ। ਇਹ ਜਿਵੇਂ ਜਿਹੜਾ ਸੀਗਾ ਇਹਨਾਂ ਦਾ ਲੋਧੀਆਂ ਦਾ ਰਾਜਾ ਸਿਕੰਦਰ ਲੋਧੀ, ਉਹਨੂੰ ਭਰਮ ਹੋ ਗਿਆ ਸੀਗਾ ਸਾਰਿਆਂ ਦੇ ਉੱਤੇ ਨਾਲ ਦਿਆਂ ਤੇ, ਜਿਹੜੇ ਵੀ ਫੜਦਾ ਸੀ ਸੂਬੇਦਾਰ ਨੂੰ ਫੜ ਕੇ ਕਤਲ ਕਰਾ ਦਿੰਦਾ ਸੀ। ਸਾਰੇ ਹੀ ਬਾਗੀ ਹੋ ਗਏ, ਸਾਰਾ ਹਿੰਦੁਸਤਾਨ ਹੀ ਬਾਗੀ ਹੋ ਗਿਆ। ਤਾਂ ਚੜ੍ਹ ਕੇ ਆਇਆ, ਫਿਰ ਲਿਆਂਦਾ ਉਹਨੂੰ ਬਾਬਰ ਨੂੰ, ਬੁਲਾਇਆ ਸੀ ਵੀ ਅਸੀਂ ਤੇਰੇ ਨਾਲ ਆ ਜਾ ਤੂੰ। ਜਿੱਦਣੇ ਸਾਰੇ ਹੀ ਬਾਗੀ ਹੋ ਗਏ, ਤੈਨੂੰ ਹੋ ਗਿਆ ਭਰਮ ਵੀ ਹੋ ਜਵੇ ਨਾ, ਭਰਮ ਤੈਨੂੰ ਚੜ੍ਹ ਗਿਆ ਜ਼ਿਆਦਾ, ਸਾਰੇ ਮੈਂ ਜਿਹਨੂੰ ਮਰਜ਼ੀ ਘੂਰਦਾ, ਜਿਹਨੂੰ ਮਰਜ਼ੀ ਬੜੇ ਬੜੇ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਮੈਂ ਘੂਰ ਕੇ ਕੰਮ ਕਰਾ ਲਾਂ, ਕਿ ਤੈਨੂੰ ਭਰਮ ਹੋ ਗਿਆ। ਉਦੋਂ ਤੇਰੇ ਥੱਲੇ ਸਾਰੇ ਹੀ ਨਿਕਲ ਜਾਣੇ ਨੇ ਥੰਮੀਆਂ, ਨਾਲ ਨਹੀਂ ਰਹਿਣਾ ਦਿਲੋਂ ਤੇਰੇ ਨਾਲ ਕੁਛ। ਤੈਨੂੰ ਜਦੇ ਪਤਾ ਲੱਗਣਾ ਜਾਂ ਇਕੱਲਾ ਰਹਿ ਜਾਏਗਾ ਤੂੰ, ਇਕੱਲਾ ਹੀ ਖੜਾ ਰਹਿ ਜਾਏਗਾ। ਭਰਮ ਨੇ ਕੁੱਟ ਕੇ ਸਾਰੇ ਭਜਾ ਦੇਣੇ ਨੇ, ਤੇਰਾ ਵਿਹਾਰ ਇਹੋ ਜਿਹਾ ਹੋ ਜਾਣਾ ਨਾ, ਤੈਨੂੰ ਭਰਮ ਹੋ ਜਾਣਾ ਵੀ ਮੇਰੇ ਕੋਲ ਪਾਵਰ ਹੈ, ਮੈਂ ਦਬਕਾ ਕੇ ਸਾਰਿਆਂ ਦੇ ਕੰਮ ਲੈ ਸਕਦਾ। ਇਹ ਭਰਮ ਨੇ ਮਾਰ ਲੈਣਾ ਤੈਨੂੰ, ਭਰਮ ਨੇ ਸਾਰਾ ਦਲ ਕੁੱਟ ਕੇ ਤੇਤੋਂ ਖੋਹ ਲੈਣਾ।
ਸਾਰਿਆਂ ਨੇ ਬਾਗੀ ਹੋ ਜਾਣਾ ਅੰਦਰੋਂ ਤੇਰੇ ਨੂੰ, ਪਤਾ ਜਦ ਲੱਗਣਾ ਜਦ ਇਕੱਲਾ ਹੀ ਖੜਾ ਰਹਿ ਜਾਏਗਾ, ਸਾਥ ਕਿਸੇ ਨੇ ਵੀ ਨਹੀਂ ਦੇਣਾ। ਜੇ ਹੁਣ ਰਾਜਾ ਕਹਿ ਦੇਵੇ ਸਿਪਾਹੀਆਂ ਨੂੰ ਵੀ ਇਹਨੂੰ ਫੜੋ, ਸਿਪਾਹੀ ਨਾ ਫੜਨ ਫਿਰ ਕੀ ਹੋਊ? ਕੀ ਹੋਊਗਾ? ਰਾਸ਼ਟਰਪਤੀ ਸੀ ਜੈਲ ਸਿੰਘ, ਰਾਸ਼ਟਰਪਤੀ ਦੇ ਪਹਿਰਾ ਲਾਤਾ ਸੀ ਬਾਹਰ ਨਾ ਨਿਕਲਣ ਦਿਓ, ਉਹਦੇ ਬਾਡੀਗਾਰਡਾਂ ਨੇ ਘੇਰ ਲਿਆ ਉਹਨੂੰ ਇਧਰ ਚੁਰਾਸੀ ਚ। ਫਿਰ ਰਾਸ਼ਟਰਪਤੀ ਸੀ ਉਹ ਤਾਂ, ਰਾਸ਼ਟਰਪਤੀ ਨਹੀਂ ਸੀ, ਉਹਨੂੰ ਭਰਮ ਸੀ ਮੈਂ ਰਾਸ਼ਟਰਪਤੀ ਹਾਂ। ਰਾਸ਼ਟਰਪਤੀ ਨਹੀਂ ਸੀ ਉਹ, ਉਹਨੂੰ ਭਰਮ ਸੀ ਮੈਂ ਰਾਸ਼ਟਰਪਤੀ ਹਾਂ। ਜਿਹਨੇ ਬਣਾਇਆ ਸੀ ਤਾਕਤ ਉਹਦੇ ਕੋਲੇ ਸੀ ਸਾਰੀ, ਉਹ ਤਾਂ ਭਰਮ ਸੀ ਵੀ ਰਾਸ਼ਟਰਪਤੀ ਹਾਂ। ਸਭ ਕੁਝ ਥੱਲੇ ਸਮਝ ਨਿਕਲ ਗਈ। ਜੇ ਕੋਈ ਜ਼ਿਆਦਾ ਬੋਲਦਾ ਅੰਦਰ ਸੁੱਟ ਦਿੰਦੇ, ਜੇਲ੍ਹ ਸੁੱਟ ਦਿੰਦੇ ਚੱਕ ਕੇ, ਜਦ ਸਾਰਾ ਹੀ ਭਰਮ ਨਿਕਲ ਗਿਆ, ਐਂ ਇਕੱਲਾ ਹੀ ਰਹਿ ਜਾਂਦਾ। ਇਹ ਵੀ ਇਕੱਲੇ ਹੀ ਖੜੇ ਨੇ, ਐਵੇਂ ਲੱਗਦਾ ਉੱਤੋਂ ਉੱਤੋਂ ਇਕੱਲੇ ਹੀ ਖੜੇ ਨੇ, ਨਾਲ ਨਹੀਂ ਕੋਈ ਹੈਗਾ, ਨਾਲ ਨਹੀਂ ਕੋਈ ਹੈ। ਸਾਰੇ ਜਦੋਂ ਸੱਚ ਤੇ ਆ ਗਏ ਨਾ, ਸੱਚ ਦੀ ਗੱਲ ਤੇ, ਉਹ ਖੋਟੇ ਵੀ ਸੱਚ ਤੇ ਆ ਜਾਂਦੇ ਹੁੰਦੇ ਨੇ ਜਿਹੜੇ ਥੱਲੇ ਹੁੰਦੇ ਨੇ। ਜਿਹੜਾ ਲੀਡਰ ਹੁੰਦਾ ਨਾ, ਜੇ ਉਹਨੂੰ ਸਿੱਟਣਾ ਹੋਵੇ ਖੋਟੇ ਵੀ ਨਾਲ ਰਲਦੇ ਨੇ ਦੂਏ ਪਾਸੇ ਸੱਚ ਨਾਲ, ਵੀ ਹਾਂ ਬਈ ਇਹ ਗੱਲਾਂ ਸਾਰੀਆਂ ਠੀਕ ਨੇ। ਲੀਡਰ ਨੂੰ ਇੱਕ ਵਾਰ ਉਹ ਕਹਿੰਦੇ ਸਿੱਟ ਲਓ ਫਿਰ ਦੇਖੀ ਜਾਊ। ਸਿਆਸਤ ਹੈ ਇਹ, ਸਿਆਸਤ ਹੈ, ਇਹ ਵੀ ਤਾਂ ਸਿਆਸਤ ਹੈ। ਜੇ ਅਸੀਂ ਸਿਆਸਤ ਖੇਡਦੇ ਨਹੀਂ, ਸਾਨੂੰ ਸਿਆਸਤਦਾਨਾਂ ਦੀਆਂ ਕਮਜ਼ੋਰੀਆਂ ਦਾ ਤਾਂ ਪਤਾ ਹੈ ਕੀ ਨੇ। ਅਸੀਂ ਜਾਣ ਕੇ ਨਹੀਂ ਕਰਦੇ, ਸਿਆਸਤ ਕਰ ਸਕਦੇ ਹਾਂ, ਫਿਰ ਇਹ ਸਿਆਣੇ ਨਹੀਂ ਹੈ ਸਾਡੇ।